ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਮੱਝ ਵਿਕਾਊ ਆ ਜੀ। ਕੱਦ ਵੱਡ ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਆਪਾਂ ਲਾਵਾਂਗੇ ਭਰਾ ਟਾਈਟਲ 'ਚ ਤਾਂ ਉੱਪਰਲੀ ਸਾਈਡ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਨਾਮ?
ਨਾਮ ਕਾਲਾ, ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਆਪਣੀ ਦੀ।
ਵੀਰੇ ਤਿੰਨ ਮਹੀਨੇ ਹੋ ਗਏ ਸੂਈ ਨੂੰ, ਅੱਠ ਕਿਲੋ ਦੁੱਧ ਆ, ਤਾਰਾਂ ਦੇਈ ਜਾਂਦੀ ਆ।
ਹਾਂਜੀ। ਹਾਂਜੀ।
ਹਾਂਜੀ।
ਤੇ ਬੱਚਾ?
ਬੱਚਾ ਹੈ ਨਹੀਂ, ਐ ਮਿਲ ਪੈਂਦੀ ਵੀਰੇ, ਐਂ ਬਹੁਤ ਠੰਡੀ ਆ ਵੀਰੇ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ।
ਹਾਂ ਹਾਂ,
ਤੋਰ ਦੋ ਭਰਾ। ਲਓ ਜੀ ਚੈੱਕ ਕਰੋ ਕੱਦ ਚੌਗੀ ਆ।
ਚੌਗੀ ਆ ਮੂੰਹੋਂ ਵੀ ਵੀਰੇ। ਹਾਂਜੀ।
ਠੀਕ ਹੈ ਜੀ। ਲਓ ਭਰਾ ਚੌਗੀ ਝੋਟੀ, ਕੱਦ ਵੱਡ ਤੇ ਫੇਸ ਦਾ ਅੰਦਾਜ਼ਾ ਲਾ ਸਕਦੇ ਹੋ ਕੱਦ ਤੋਂ ਤੇ ਫੇਸ ਤੋਂ। ਤੋਰ ਦੋ ਭਰਾ, ਤੋਰ ਦੋ। ਲਓ ਜੀ ਮੋੜ ਲਓ ਜੀ। ਲਓ ਜੀ ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ ਬਹੁਤ ਸੋਹਣੀ ਮੱਝ ਆ। ਠੀਕ ਹੈ ਜੀ। ਲਓ ਜੀ ਪਿੰਡ ਚੀਮਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਦੁੱਧ ਕਿੰਨਾ ਦੱਸਿਆ ਭਰਾ?
ਅੱਠ ਕਿਲੋ ਵੀਰੇ।
ਅੱਠ ਲੀਟਰ ਦੁੱਧ ਆ ਭਰਾ। ਲਓ ਜੀ ਤਾਜ਼ੀ ਹੇਠਾਂ ਕਿੰਨਾ ਕੁ ਹੋਊ ਬਈ?
ਤਾਜ਼ੀ ਵੀਰੇ ਪੰਦਰਾਂ ਕਿਲੋ ਦਿੰਦੀ ਸੀ।
ਪੰਦਰਾਂ ਕਿਲੋ ਦਿੰਦੀ ਤਾਜ਼ੀ।
ਹਾਂਜੀ ਵੀਰੇ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ ਫੇਸ ਤੁਹਾਨੂੰ ਦੁਬਾਰਾ ਫੇਰ ਦਿਖਾਉਂਦੇ ਹਾਂ। ਆਪਣਾ ਸਾਈਡ ਤੋਂ ਹੀ ਬਈ ਮਾੜਾ ਜਿਹਾ। ਲਓ ਜੀ ਰੇਟ ਭਰਾ ਦਾ?
ਨੱਬੇ ਹਜ਼ਾਰ ਰੁਪਏ ਵੀਰੇ।
ਰੇਟ ਨੱਬੇ ਹਜ਼ਾਰ।
ਹਾਂਜੀ ਵੀਰੇ।
ਠੀਕ ਹੈ ਜੀ। ਲਓ ਭਰਾ।
ਉਹੀ ਫੋਨ ਲਾਉਣ ਜਿਹਨੇ ਲੈਣੀ ਆ ਵੀਰੇ।
ਅੱਛਾ ਜੀ।
ਹਾਂਜੀ ਵੀਰੇ।
ਠੀਕ ਹੈ ਜੀ। ਲਓ ਜੀ ਚੈੱਕ ਕਰ ਸਕਦੇ ਹੋ।
ਮਾਨ ਤਾਂ ਦੋ ਹਜ਼ਾਰ ਰੁਪਇਆ ਛੋੜ ਹੀ ਆ ਵੀਰੇ।
ਅੱਛਾ ਜੀ।
ਹਾਂਜੀ ਵੀਰੇ।
ਠੀਕ ਹੈ ਜੀ।
ਠੰਡੀ ਠੁੰਡੀ ਬਹੁਤ ਆ, ਜਿੰਨੀ ਵੀ ਕਹਦੇ ਐਂ ਜਿਵੇਂ ਮਰਜ਼ੀ ਥੱਲੇ ਬਹਿ ਜਾ, ਜਮੇ ਨਹੀਂ ਹਿਲਦੀ ਹੁਲਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ। ਲਓ ਭਰਾ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay bye.